ਵੱਧ ਹੀ ਜਾਂਦਾ ਮੀਂਹ ਤਾਂ। ਮੀਂਹ ਬਹੁਤ ਜ਼ਿਆਦਾ ਪੈ ਗਿਆ। ਹੁਣ ਦੁਬਾਰੇ ਫਿਰ ਚੱਲਾ ਛਤਰੀ ਲੈ ਕੇ, ਗੁਰਫਤਿਹ ਦੀ ਬੱਸ ਆਉਣ ਵਾਲੀ ਆ। ਇੱਥੇ ਬੜਾ ਪਿਆ ਹੈਗਾ। ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਰਾਤੀ ਦੁਬਾਰੇ ਫਿਰ ਬਹੁਤ ਜ਼ਿਆਦਾ ਮੀਂਹ ਪਿਆ ਤੇ ਹੁਣ ਵੀ ਮੌਸਮ ਲੱਗਦਾ ਗਾ ਵੀ ਕਿਤੇ ਹੁਣ ਵੀ ਨਾ ਪੈ ਜੇ ਮੀਂਹ। ਨਹੀਂ, ਰੱਬ ਪਾਉਂਦਾ ਨਹੀਂਗਾ, ਜਦੋਂ ਪਾਉਣ ਤੇ ਆ ਜੇ ਫਿਰ ਉਹੀ ਜ਼ਿਆਦਾ ਹੀ ਪਾ ਜਾਂਦਾ ਹੈ। ਚਲੋ, ਰੱਬ ਦੇ ਰੰਗ ਨੇ ਹਨਾ। ਜੇ ਕਿਸੇ ਨੂੰ ਸਿੰਗਿੰਗ ਦਾ ਸ਼ੌਂਕ ਹੈ ਤੇ ਕਿਸੇ ਨੇ ਗਾਣਾ ਗੁਣਾ ਕਰਨਾ ਤਾਂ ਉਹ ਆਪਣੇ ਤੋਂ ਗਾਣਾ ਲੈ ਸਕਦਾ। ਆਪਣੇ ਕੋਲ ਵਾਧੂ ਗਾਣੇ ਲਿਖੇ ਪਏ ਨੇਗੇ, ਬਹੁਤ ਟਾਈਮ ਤੋਂ ਗਾਣੇ ਲਿਖਦਾ ਮੈਂ। ਤੇ ਬਾਕੀ ਮੇਰੇ ਨਾਲ ਗੱਲ ਕਰ ਲਿਓ ਜਾਂ ਕਮੈਂਟ ਕਰ ਲਿਓ, ਜਿੱਦਾਂ ਦਾ ਵੀ ਕਹੋਗੇ ਉਦਾਂ ਦਾ ਗਾਣਾ ਮਿਲ ਜੂਗਾ। ਆਹ ਰੇਤਾ ਬਾਹਲਾ ਜ਼ਿਆਦਾ ਹੋਇਆ ਪਿਆ, ਮੈਂ ਕਿਹਾ ਚੱਲ ਫਰਸ਼ ਧੋ ਦਾਨੇ ਅੱਜ। ਇਧਰੋਂ ਤਾਂ ਕਰਤੀ ਸਫਾਈ, ਇਧਰ ਤਾਂ ਮਾਰਤਾ ਪਾਣੀ। ਆ ਇੱਥੇ ਬਾਹਲਾ ਜ਼ਿਆਦਾ ਹੋ ਗਿਆ, ਮੀਂਹ ਕਰਕੇ ਬਾਹਲਾ ਜ਼ਿਆਦਾ ਹੋ ਗਿਆ। ਉੱਪਰੋਂ ਆ ਗਿਆ ਕੋਠੇ ਤੋਂ ਨਾ ਪਣਤਾਲੇ ਰਾਹੀਂ। ਥੋੜਾ ਜਿਹਾ ਬੂਟਿਆਂ 'ਚ ਪਾ ਦਾਂ ਨਾਲੇ। ਆਹ ਸਾਈਡ ਤੇ ਹੋਣ ਕਰਕੇ ਮੀਂਹ ਦਾ ਪਾਣੀ ਪਿਆ ਨਹੀਂ, ਮੈਂ ਕਿਹਾ ਚੱਲ ਮੈਂ ਆਪ ਪਾ ਦਾਂ ਹੈਗਾ। ਥੋੜਾ ਥੋੜਾ ਪਾਣੀ ਲਾ ਦਨੇ। ਇਹ 'ਚ ਤਾਂ ਪੈ ਗਿਆ ਸੀ ਮੀਂਹ ਕਰਕੇ। ਅਮਰੂਦਾਂ ਦੇ ਬੂਟੇ ਤੇ ਇੱਕ ਅਮਰੂਦ ਲੱਗਿਆ ਪਿਆ ਹੈਗਾ, ਬਹੁਤ ਵਧੀਆ, ਪੱਟ ਕੇ ਖਾਣ ਨੂੰ ਜੀ ਕਰੀ ਜਾਂਦਾ, ਜੀ ਕਰੀ ਜਾਂਦਾ ਖਾਣ ਨੂੰ, ਪਰ ਮੈਂ ਕਿਹਾ ਚੱਲ ਹੋਰ ਹੋ ਜਾਣ ਦੇ, ਹਜੇ ਨਹੀਂ ਖਾਂਦੇ ਇਹਨੂੰ। ਪਹਿਲਾਂ ਇੰਨੀ ਗਰਮੀ ਸੀ, ਸਾਰਾ ਦਿਨ ਏਸੀ ਵਾਲੇ ਕਮਰੇ 'ਚ ਵੜ ਕੇ ਬੈਠਣਾ ਪੈਂਦਾ ਸੀ, ਤੇ ਰੱਬ ਨੇ ਮੀਂਹ ਪਾ ਕੇ ਹੁਣ ਇੰਨੀ ਠੰਡ, ਵਧੀਆ ਠੰਡ ਕਰਤੀ। ਤੇ ਤਾਂ ਹੀ ਤਾਂ ਮੰਮੀ ਹੋਰੀਆਂ ਦੇਖੋ ਵਿਹੜੇ 'ਚ ਮੰਜਾ ਡਾਹੀ ਬੈਠੀਆਂ ਨੇ। ਮੈਂ ਖੇਤ ਜਾਣ ਲੱਗਾ ਸੀ ਤੇ ਨਾਲ ਦੀ ਨਾਲ ਹੀ ਮੀਂਹ ਆ ਗਿਆ। ਮੈਂ ਚੱਲ ਖੇਤ ਗੇੜਾ ਮਾਰ ਕੇ ਆਉਣਾ। ਹੁਣ ਤਾਂ ਸ਼ਾਮ ਨੂੰ ਜਾਣਾ ਪੈਣਾ। ਹੁਣ ਤਾਂ ਰੱਬ ਲੱਗਦਾ ਕਈ ਦਿਨ ਪਾਊ ਮੀਂਹ।
ਕਿੰਨਾ ਜ਼ਿਆਦਾ ਆ ਗਿਆ, ਵੱਧ ਹੀ ਜਾਂਦਾ ਮੀਂਹ ਤਾਂ। ਹੁਣ ਤਾਂ ਨਹੀਂ ਜਾਇਆ ਜਾਣਾ, ਨਾਲੇ ਮੈਨੂੰ ਇੱਕ ਹੋਰ ਕੰਮ ਸੀਗਾ। ਚਲੋ ਹੁਣ ਤਾਂ ਘਰੇ ਆਰਾਮ ਹੀ ਕਰਨਾ ਪੈਣਾ। ਮੀਂਹ ਹਜੇ ਵੀ ਨਹੀਂ ਹਟਿਆ ਤੇ ਮੈਂ ਥੋੜ੍ਹਾ ਜਿਹਾ ਕੰਮ ਜਾਣਾ ਸੀਗਾ ਤੇ ਆਹੀ ਤਾਂ ਹੀ ਤਾਂ ਮੈਂ ਆਹ ਛਤਰੀ ਲਈ ਫਿਰਦਾ। ਆਹ ਵੇਖੋ ਕੀ ਹਾਲ ਹੋਇਆ ਪਿਆ ਅੱਗੇ। ਇੱਧਰ ਤਾਂ ਪਾਣੀ ਹੀ ਪਾਣੀ ਖੜਾ। ਹੁਣ ਦੁਬਾਰੇ ਫਿਰ ਚੱਲਾਂ ਛਤਰੀ ਲੈ ਕੇ, ਗੁਰਫਤਿਹ ਦੀ ਬੱਸ ਆਉਣ ਵਾਲੀ ਆ। ਉਹ ਆ ਗਈ ਬੱਸ ਗੁਰਫਤਿਹ ਦੇ ਸਕੂਲ ਵਾਲੀ। ਕਿੰਨਾ ਕੁ ਮੀਂਹ ਸੀ ਤੇਰੇ ਸਕੂਲ 'ਚ? ਕਿੰਨਾ ਕੁ ਮੀਂਹ ਸੀ? ਬਾਹਲਾ ਜ਼ਿਆਦਾ? ਇੱਥੇ ਬਾਹਲਾ ਪਿਆ ਹੈਗਾ। ਵੱਟਾਂ ਗਿੱਲੀਆਂ ਹੋਈਆਂ ਪਈਆਂ ਨੇ, ਵਾਹਣ ਦੇ ਵਿੱਚ ਦੀ ਜਾਣਾ ਪੈ ਰਿਹਾ। ਇੱਕ ਵਾਹਣ ਭਰੇ ਫੁੱਲ ਖੜੇ ਨੇ। ਮੀਂਹ ਬਹੁਤ ਜ਼ਿਆਦਾ ਪੈ ਗਿਆ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਖੇਤ। ਮੀਂਹ ਬਹੁਤ ਜ਼ਿਆਦਾ ਪੈ ਗਿਆ। ਆਹ ਵੇਖੋ, ਵਾਹਣ ਸਾਰਾ ਭਰਿਆ ਪਿਆ ਹੈਗਾ। ਤੇ ਇੱਧਰ ਦੀ ਲੰਘ ਕੇ ਆਇਆ ਮੈਂ, ਵੱਟਾਂ ਤਾਂ ਗਿੱਲੀਆਂ ਪਈਆਂ ਨੇ, ਵਿੱਚ ਦੀ ਹੋ ਕੇ ਆਇਆ ਵਾਹਣ ਦੇ। ਰਸਤੇ 'ਚ ਵੀ ਬਾਹਲਾ ਜ਼ਿਆਦਾ ਚਿੱਕੜ ਸੀਗਾ, ਮੋਟਰਸਾਈਕਲ ਮਸਾਂ ਲੈ ਕੇ ਆਇਆ ਉੱਥੋਂ ਦੀ ਵੀ ਕੱਢ ਕੁੱਢ ਕੇ। ਮੀਂਹ ਪਿਆ ਹੀ ਬਹੁਤ ਜ਼ਿਆਦਾ ਹੈਗਾ। ਸਾਰੀ ਰਾਤ ਮੀਂਹ ਪੈ ਗਿਆ ਤੇ ਅੱਜ ਸਾਰਾ ਦਿਨ ਫੇਰ ਪੈ ਗਿਆ। ਅੱਜ ਜਦੋਂ ਹਟਿਆ ਹੈਗਾ, ਫਿਰ ਹਟੇ ਤੋਂ ਆਇਆ ਗਾ।